ਆਏ ਦਿਨ ਪੰਜਾਬ 'ਚ ਆਵਾਰਾ ਪਸ਼ੂਆਂ ਕਾਰਨ ਸੜਕ ਹਾਦਸਿਆਂ 'ਚ ਇਜ਼ਾਫਾ ਹੁੰਦਾ ਦਿਖਾਈ ਦੇ ਰਿਹਾ ਹੈ। ਤਾਜ਼ਾ ਮਾਮਲਾ ਇੱਕ ਵਾਰ ਮੁੜ ਤੋਂ ਹੁਸ਼ਿਆਰਪੁਰ ਦੇ ਹਲਕਾ ਗੜਸ਼ੰਕਰ ਤੋਂ ਸਾਹਮਣੇ ਆਇਆ, ਜਿੱਥੇ ਕਿ ਗੜਸ਼ੰਕਰ ਬੰਗਾ ਰੋਡ ਤੇ ਮੌਜੂਦ ਗੁਰਦੁਆਰਾ ਬਾਬਾ ਮੱਟ ਸਾਹਿਬ ਨਜ਼ਦੀਕ ਇੱਕ ਟਾਟਾ ਚਾਰ ਸੌ ਸੱਤ ਆਵਾਰਾ ਜਾਨਵਰ ਦੇ ਸਾਹਮਣੇ ਆ ਜਾਣ ਕਾਰਨ ਖੇਤਾਂ ਦੇ ਵਿੱਚ ਜਾ ਪਲਟੀ ਹੈ। ਇਸ ਹਾਦਸੇ ਦੇ ਵਿੱਚ ਕਿਸੇ ਵੀ ਤਰ੍ਹਾਂ ਦਾ ਜਾਨੀ ਨੁਕਸਾਨ ਤਾਂ ਨਹੀਂ ਹੋਇਆ, ਪਰੰਤੂ ਜੇਕਰ ਆਪਾਂ ਅ, ਗੱਡੀ ਦੀ ਗੱਲ ਕਰੀਏ ਤਾਂ ਗੱਡੀ ਦਾ ਕਾਫੀ ਜ਼ਿਆਦਾ ਨੁਕਸਾਨ ਹੋਇਆ। ਅ, ਦੂਜੇ ਪਾਸੇ ਅ, ਮੌਕੇ ਤੇ ਮੌਜੂਦ ਟਰੱਕ ਚਾਲਕ ਦਾ ਕਹਿਣਾ ਹੈ ਕਿ ਉਹ ਅੰਮ੍ਰਿਤਸਰ ਤੋਂ ਕਿਸੇ ਕੰਮ ਦੇ ਲਈ ਗੜਸ਼ੰਕਰ ਨੂੰ ਜਾ ਰਿਹਾ ਸੀ ਤੇ ਜਦੋਂ ਉਕਤ ਸਥਾਨ ਤੇ ਪਹੁੰਚਿਆ ਤਾਂ ਆਵਾਰਾ ਜਾਨਵਰ ਦੇ ਆਵਾਰਾ ਪਸ਼ੂ ਦੇ ਸਾਹਮਣੇ ਆ ਜਾਣ ਕਾਰਨ ਉਸ ਦਾ ਟਰੱਕ ਬੇਕਾਬੂ ਹੋ ਕੇ ਖੇਤਾਂ ਦੇ ਵਿੱਚ ਜਾ ਪਲਟਿਆ। ਬੇਸ਼ੱਕ ਜਾਨੀ ਨੁਕਸਾਨ ਤੋਂ ਤਾਂ ਇਸ ਹਾਦਸੇ ਦੌਰਾਨ ਬਚਾ ਰਿਹਾ, ਪਰੰਤੂ ਉਸ ਦੀ ਗੱਡੀ ਦਾ ਕਾਫੀ ਜ਼ਿਆਦਾ ਨੁਕਸਾਨ ਹੋਇਆ ਹੈ ਤੇ ਮੀਡੀਆ ਰਾਹੀਂ ਉਕਤ ਪੀੜਤ ਵਿਅਕਤੀ ਨੇ ਪੰਜਾਬ ਸਰਕਾਰ ਤੋਂ ਮੁਆਵਜ਼ੇ ਦੀ ਮੰਗ ਵੀ ਕੀਤੀ ਹੈ। ਤੁਹਾਨੂੰ ਦੱਸ ਦਈਏ ਕਿ ਆਏ ਦਿਨ ਪੰਜਾਬ ਦੇ ਵਿੱਚ ਜਿੱਥੇ ਸੜਕੀ ਹਾਦਸਿਆਂ ਦੇ ਵਿੱਚ ਇਜ਼ਾਫਾ ਹੁੰਦਾ ਜਾ ਰਿਹਾ, ਤਾਂ ਉੱਥੇ ਹੀ ਕਈ ਥਾਵਾਂ ਤੇ ਹਾਦਸੇ ਇਸ ਤਰ੍ਹਾਂ ਦੇ ਨਾਲ ਵਾਪਰਦੇ ਨੇ ਕਿ ਆਵਾਰਾ ਪਸ਼ੂਆਂ ਨੂੰ ਬਚਾਉਣ ਦੇ ਖਾਤਰ ਜਦੋਂ ਲੋਕਾਂ ਵੱਲੋਂ ਜਦੋਜਹਿਦ ਕੀਤੀ ਜਾਂਦੀ ਹੈ, ਜਦੋਂ ਵਾਹਨ ਚਾਲਕਾਂ ਵੱਲੋਂ ਜਦੋਜਹਿਦ ਕੀਤੀ ਜਾਂਦੀ ਹੈ, ਤਾਂ ਉਹ ਕਿਸੇ ਨਾ ਕਿਸੇ ਕਾਰਨ ਹਾਦਸੇ ਦਾ ਸ਼ਿਕਾਰ ਹੋ ਜਾਂਦੇ ਨੇ ਤੇ ਅੱਜ ਤੱਕ ਬਹੁਤ ਸਾਰੇ ਲੋਕਾਂ ਨੂੰ ਇਹਨਾਂ ਹਾਦਸਿਆਂ ਦੇ ਵਿੱਚ ਆਪਣੀਆਂ ਜਾਨਾਂ ਤੋਂ ਵੀ ਹੱਥ ਧੋਣਾ ਪੈ ਚੁੱਕਿਆ ਹੈ।
ਕਮਲ ਕੁਮਾਰ ਮੇਰਾ ਨਾਮ ਆ ਜੀ। ਅੰਮ੍ਰਿਤਸਰ ਤੋਂ ਮੈਂ ਆ ਰਿਹਾ ਸੀ, ਗੜ੍ਹਸ਼ੰਕਰ ਨੂੰ ਜਾਣਾ ਸੀਗਾ ਮੈਂ, ਅਤੇ ਮੂਹਰੇ ਗਾਈਂ ਆ ਗਈ ਅਤੇ ਗਾਈਂ ਨੂੰ ਬਚਾਉਂਦੇ ਬਚਾਉਂਦੇ ਨੇ ਅਤੇ ਗੱਡੀ ਪਲਟ ਗਈ ਇੱਧਰ ਸਾਈਡ 'ਤੇ। ਨੁਕਸਾਨ ਤਾਂ ਹੁਣ ਗੱਡੀ ਖਤਮ ਹੀ ਹੋ ਗਈ ਹੋਈ ਮੂਹਰਿਓਂ। ਇੰਸ਼ੋਰੈਂਸ ਪੇਪਰ ਸਾਰੇ ਕਲੀਅਰ ਆ ਅਤੇ ਕਲੇਮ ਮਿਲਣਾ ਚਾਹੀਦਾ ਵਾ। ਖਾਲੀ ਸੀ ਗੱਡੀ ਜੀ। ਹਾਂਜੀ ਹਾਂਜੀ, ਅੰਮ੍ਰਿਤਸਰ ਤੋਂ ਖਾਲੀ ਕਰ
ਖਾਲੀ ਕਰਕੇ ਆ ਰਿਹਾ।
ਜਾਨ ਬਚਾ ਰਿਹਾ। ਹਾਂਜੀ ਹਾਂਜੀ ਹਾਂਜੀ, ਗਾਈਂ ਸੀਗੀ ਮੂਹਰੇ ਆ ਗਈ, ਗਾਈਂ ਨੂੰ ਬਚਾਉਂਦਾ ਸੀ।
ਮੇਰਾ ਨਾਮ ਬਲਵਿੰਦਰ ਸਿੰਘ ਹੈ ਜੀ, ਮੈਂ ਪ੍ਰਧਾਨ ਟੈਂਪੂ ਪ੍ਰਧਾਨ ਟੈਂਪੂ ਯੂਨੀਅਨ ਗੜ੍ਹਸ਼ੰਕਰ। ਇਹ ਸਾਡੀ ਯੂਨੀਅਨ ਦੀ ਗੱਡੀ ਸੀਗੀ ਜੀ। ਇਹ ਮੁੰਡਾ ਅੰਮ੍ਰਿਤਸਰ ਤੋਂ ਕੱਦੂ ਖਾਲੀ ਕਰਕੇ ਆ ਰਿਹਾ ਸੀਗਾ ਤੇ ਇੱਥੇ ਅਵਾਰਾ ਪਸ਼ੂ ਇੱਧਰੋਂ ਗਲੀ ਚੋਂ ਨਿਕਲੇ ਤੇ ਉਹ ਬਚਾਉਂਦੇ ਬਚਾਉਂਦੇ ਨਾ ਗੱਡੀ ਉਹਨੇ ਫਿਰ ਇੱਧਰ ਕੱਚੀ ਤੇ ਲਾਤੀ। ਇੱਧਰ ਸਫੈਦੇ ਸੀਗੇ, ਜੇ ਸਫੈਦਿਆਂ ਦੇ ਬਾਅਦ ਬੰਦੇ ਦੀ ਜਾਨ ਵੀ ਜਾ ਸਕਦੀ ਸੀ। ਫਿਰ ਇੱਧਰ ਬਚਾਉਂਦੇ ਬਚਾ ਕੰਟਰੋਲ ਕਰਦੇ ਕਰਦੇ ਫਿਰ ਇੱਧਰ ਉਤਾਰਤੀ ਗੱਡੀ ਤੇ ਬਚਾਅ ਹੋ ਗਿਆ ਵੈਸੇ ਮੁੰਡੇ ਦਾ ਜੀ। ਹਾਂਜੀ, ਜਾਨੀ ਨੁਕਸਾਨ ਤੋਂ ਬਚ ਗਿਆ, ਪਰ ਗੱਡੀ ਦਾ ਬਹੁਤ ਨੁਕਸਾਨ ਹੋ ਗਿਆ। ਗਰੀਬ ਬੰਦਾ ਜੀ, ਇੱਕੋ ਇੱਕ ਗੱਡੀ ਆ ਉਹਦੇ ਕੋਲ। ਤੇ ਮੈਂ ਤਾਂ ਪ੍ਰਧਾਨ ਜੀ ਉਹ ਆ ਗਿਆ, ਗੱਡੀ ਦਾ ਮਾਲਕ ਵੀ ਆ ਗਿਆ। ਡਰਾਈਵਰ ਆਪਣੀ ਗੱਡੀ ਆਪੇ ਚਲਾਉਂਦਾ ਆ ਤੇ ਗਰੀਬ ਘਰ ਦਾ ਮੁੰਡਾ, ਇੱਕ ਇੰਸ਼ੋਰੈਂਸ ਵਗੈਰਾ ਉਹਨੂੰ ਜੋ ਵੀ ਹੈ ਟਾਈਮ ਨਾਲ ਮਿਲ ਜਾਵੇ, ਕੁਛ ਵੀ ਹੈ। ਇਹਨੂੰ ਤੋਂ ਸਾਰਾ ਘਰ ਪਰਿਵਾਰ ਚੱਲਦਾ ਉਹਦਾ। ਹਾਂਜੀ, ਬਹੁਤ ਜ਼ਿਆਦਾ ਨੁਕਸਾਨ ਹੈ ਜੀ, ਗੱਡੀ ਖਤਮ ਹੋ ਗਈ ਮੂਹਰਿਓਂ।
Inspiring innovation, G N A University. Inspiring.